ਕੱਲ੍ਹ ਹੋਏ ਵੱਡੇ ਇਕੱਠ ਤੋਂ ਬਾਅਦ ਭਾਨਾ ਸਿੱਧੂ ਦੀ ਰਿਹਾਈ ਫਾਈਨਲੀ ਤੈਅ ਹੋ ਗਈ ਆ। ਦਸ ਤਰੀਕ ਨੂੰ ਅ, ਭਾਨੇ ਸਿੱਧੂ ਨੂੰ ਜੇਲ੍ਹ ਦੇ ਵਿੱਚੋਂ ਰਿਲੀਜ਼ ਕਰ ਦਿੱਤਾ ਜਾਊਗਾ। ਸੋ ਕੁਝ ਦਿਨ ਤੋਂ ਚਾਰੇ ਪਾਸੇ ਭਾਨਾ ਹੀ ਭਾਨਾ ਹੋਈ ਪਈ ਆ। ਸੋ ਤੁਹਾਨੂੰ ਇੱਕ ਮੈਂ ਵੀਡੀਓ ਦਿਖਾਉਂਦਾ ਅੱਗੇ, ਜਿਸ ਦੇ ਵਿੱਚ ਦੇਖੋ ਕਿਵੇਂ ਕੁੜੀ ਅ, ਭਾਨੇ ਸਿੱਧੂ ਨੂੰ ਫੋਨ ਲਾ ਕੇ ਤੇ ਉਸ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਪਸੰਦ ਕਰਦੀ ਹਾਂ, ਤੇ ਅੱਗੇ ਭਾਨੇ ਸਿੱਧੂ ਦਾ ਕੀ ਰਿਐਕਸ਼ਨ ਹੁੰਦਾ ਆ, ਅ, ਤੁਸੀਂ ਵੇਖੋ ਇਸ ਵੀਡੀਓ ਦੇ ਵਿੱਚ।
हाँ जी, हेलो।
ਹਾਂਜੀ।
हाँ जी सर।
ਬੋਲੋ ਜੀ।
सर, हमने ना ऑलरेडी कंप्लेन दी। खुद भाना जी आपकी वीडियोस देखे हैं फेसबुक पे, इंस्टाग्राम पे, हर जगह। मुझे खुद आप इतने पसंद हो, मैं आपकी खुद फैन हूँ।
ਫਿਰ ਮੈਂ ਮੈਡਮ ਨਾਲ ਗੱਲ ਕਰਨੀ ਅਰਚਨਾ ਬਤਰਾ ਨਾਲ।
तो मैम तो खुद आपकी तारीफ करती हैं, हेलो।
ਹਾਂਜੀ।
हाँ जी सर।
ਬੋਲੋ ਜੀ।
सर, हमने ना ऑलरेडी कंप्लेन दी। खुद भाना जी आपकी वीडियोस देखे हैं फेसबुक पे, इंस्टाग्राम पे, हर जगह। मुझे खुद आप इतने पसंद हो, मैं आपकी खुद फैन हूँ।
ਫਿਰ ਮੈਂ ਮੈਡਮ ਨਾਲ ਗੱਲ ਕਰਨੀ ਅਰਚਨਾ ਬਤਰਾ ਨਾਲ।
तो मैम तो खुद आपकी तारीफ करती हैं।